ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰਿਓ। ਪਿੰਡ ਚਾਟੀਵਿੰਡ, ਫਾਟਕ ਆ ਵੀਰ ਨੂੰ ਲੱਗਦੇ ਇੱਥੋਂ ਸੱਜਣੋ ਅੱਧਾ ਕੁ ਕਿਲੋਮੀਟਰ ਤੇ। ਜ਼ਿਲ੍ਹੇ ਦੀ ਜੇ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਵਪਾਰ ਲੈਣ ਦਾ ਕੰਮ ਆ ਸੱਜਣੋ, ਰੂਟੀਨ ਚ ਪਸ਼ੂ ਆਉਂਦੇ ਵੀਰ ਕਹਿੰਦਾ। ਤੇ ਆਪਣਾ ਮੇਲ ਅੱਜ ਪਹਿਲੀ ਵਾਰੀ ਹੋਇਆ ਭਰਾ ਦੇ ਨਾਲ। ਨੀਲੀ ਰਾਵੀ ਦੀ ਝੋਟੀ ਆ ਸੱਜਣੋ, ਸਟਾਰਟਿੰਗ ਦੇ ਵਿੱਚ ਵਿਖਾਵਾਂਗੇ। ਤੇ ਇੱਕ ਆ ਗਈ ਅੱਗੇ ਹੋਰ ਮੋਹਰਾ ਦੀ ਝੋਟੀ ਤੇ ਪੰਜ ਐਨੀਮਲ ਆ ਸੱਜਣੋ, ਚੈੱਕ ਕਰ ਲਓ। ਦੋ ਵਹਿੜਾਂ ਵੀ ਬਾਈ ਕੋਲੇ ਚੰਗੀਆਂ ਤੇ ਇੱਕ ਆ ਵੀ ਤੋਕੜ ਗੱਬ, ਇਹ ਚੈੱਕ ਪਾਸ ਆ ਹਨਾ, ਚੈੱਕ ਪਾਸ, ਚੰਗੇ ਵੱਡੇ ਕੱਦ ਕਾਠ ਦੀ ਸੱਜਣੋ ਵੀਰ ਦੇ ਕੋਲੇ ਝੋਟੀ ਆ।
ਹਾਂਜੀ।
ਤੇ ਰਿਕਵੈਸਟ ਬੇਨਤੀ ਰਹਿੰਦੀ ਆ ਕਿ ਸੱਜਣੋ ਕੋਈ ਵੀ ਪਸ਼ੂ ਪਸੰਦ ਆ ਜੇ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਜਿਹੜੇ ਉਹ ਖਰਚ ਕਰਨੇ ਆ। ਤੇ ਇੱਕ ਰਿਕਵੈਸਟ ਬੇਨਤੀ ਸੱਜਣੋ ਇਹ ਰਹਿੰਦੀ ਆ ਕਿ ਨਵੇਂ ਵੀਰਾਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਥੋੜਾ ਹਨੇਰਾ, ਜੇ ਕੋਈ ਕਮੀ ਪੇਸ਼ੀ ਰਹੀ ਤਾਂ ਬਾਹਰ ਚਲਾ ਕੇ ਵਿਖਾਵਾਂਗੇ ਤੁਹਾਨੂੰ। ਤੇ ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ ਹੋਊਗਾ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਭ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ? ਹਾਂਜੀ, ਸਭ ਚੜ੍ਹਦੀ ਕਲਾ।
ਤੇ ਨਾਂ ਕੀ ਹੈ ਮੇਰੇ ਭਰਾ ਦਾ?
ਨਾਮ ਵੀ ਜੀ ਆਪਣਾ ਲਪਟੈਨ ਜੀ, ਗੁਰਲਪਟੈਨ।
ਗੁਰ, ਠੀਕ ਆ।
ਗੁਰਲਪਟੈਨ। ਹਾਂਜੀ।
ਤੇ ਪਿੰਡ ਕਿਹੜਾ ਆ ਗਿਆ ਵੀਰ ਦਾ?
ਪਿੰਡ ਵੀ ਜੀ ਆਪਣਾ ਚਾਟੀਵਿੰਡ ਆ।
ਚਾਟੀਵਿੰਡ।
ਹਾਂਜੀ, ਪਰ ਆਪਾਂ ਜਿਹੜਾ ਕੋਈ ਵੀਰ ਭਰਾ ਆਪਣੇ ਕੋਲ ਆਉਂਦਾ, ਚਾਟੀਵਿੰਡ ਪਿੰਡ ਦੀ ਆ ਨਾ, ਚਾਟੀਵਿੰਡ ਫਾਟਕ ਤੇ ਰਹਿ ਜਾਣਾ ਆਪਾਂ।
ਫਾਟਕ ਤੇ ਆ ਕੇ ਰਿੰਗ ਲਾਵੇ ਤੈਨੂੰ ਤੇ ਬਸ ਸਿੱਧਾ ਐਡਰੈਸ ਦੇ ਦੇਗਾ, ਘਰੇ ਹੀ ਆਜੂ ਹਨਾ।
ਹਾਂਜੀ ਹਾਂਜੀ, ਘਰੇ ਆ ਜੀ। ਹਾਂਜੀ।
ਤੇ ਜ਼ਿਲ੍ਹਾ ਆ ਗਿਆ ਆਪਾਂ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਸਰ ਜ਼ਿਲ੍ਹਾ, ਤਹਿਸੀਲ ਵੀ ਅੰਮ੍ਰਿਤਸਰ।
ਤੇ ਇੱਥੋਂ ਸੱਤ ਕਿਲੋਮੀਟਰ ਹੀ ਬੱਸ ਅੱਡਾ ਹੋਊ ਅੰਮ੍ਰਿਤਸਰ ਅੱਠ ਹਨਾ, ਸ਼ਹਿਰ ਦੇ ਵਿੱਚ ਜੇ ਮੈਕਸੀ ਆ ਗਈ।
ਹਾਂਜੀ, ਆਪਣਾ ਇੰਨਾ ਕੀ ਵੀਰ ਜੀ ਆਪਣਾ। ਹਾਂਜੀ। ਹਾਂ, ਚਾਟੀਵਿੰਡ ਨਹਿਰ ਦੇ ਨਾਲ ਹੀ ਆਪਾਂ ਵੀਰ ਜੀ, ਸ਼ਹੀਦਾਂ ਸਾਹਿਬ ਦੇ ਲਾਗੇ।
ਹਾਂ ਠੀਕ ਹੈ।
ਮੇਨ ਆਪਣਾ ਵੀਰ ਜੀ ਜਿਹੜਾ ਦੂਰ ਵੀਰ ਭਰਾ ਕੋਈ ਆਉਂਦਾ ਵਾ, ਤਰਨਤਾਰਨ ਰੋਡ ਤੇ ਨੌਰ ਸੋਨੀ ਸਮਾਧ ਆ ਬਾਬਾ ਦੀਪ ਸਿੰਘ ਦੀ।
ਹਾਂ ਹਾਂ, ਬਾਬਾ ਦੀਪ ਸਿੰਘ ਦਾ ਹਨਾ ਗੁਰਦੁਆਰਾ, ਡੇਢ ਕਿਲੋਮੀਟਰ, ਉੱਥੇ ਆ ਕੇ ਵੀ ਰਿੰਗ ਲਾ ਸਕਦਾ ਕੋਈ ਭੈਣ ਭਰਾ।
ਹਾਂਜੀ ਹਾਂਜੀ, ਉਹ ਆਪਾਂ ਨੂੰ ਸਿਰਫ ਇੱਥੋਂ ਡੇਢ ਕਿਲੋਮੀਟਰ ਆ। ਹਾਂਜੀ, ਉੱਥੇ ਆ ਕੇ ਰਿੰਗ ਲਾ ਸਕਦਾ ਆਪਾਂ ਨੂੰ।
ਤੇ ਆਪਣਾ ਵਪਾਰ ਦਾ ਕੰਮ ਨਾ?
ਹਾਂਜੀ, ਵਪਾਰ ਦਾ ਕੰਮ ਹੈ ਵੀਰ ਜੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ ਵੀ ਦੱਸ ਗਈ ਆਪਣੇ ਭੈਣ ਭਰਾ।
ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ, ਜ਼ੀਰੋ ਸੰਤਾਲੀ ਜ਼ੀਰੋ ਨੌ।
ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ, ਇਹਦੇ ਤੇ ਕੋਈ ਵੀ ਗੱਲਬਾਤ ਕਰੇ ਹਨਾ।
ਹਾਂਜੀ ਹਾਂਜੀ ਵੀਰ ਜੀ, WhatsApp ਤੇ।
ਤੇ ਵੀਰੇ ਆ ਜਿਹੜੀ ਆਪਣੀ ਨੀਲੀ ਰਾਵੀ ਦੀ ਝੋਟੀ ਆ, ਇਹਦੀ ਕੀ ਡਿਟੇਲ ਆ ਸ਼ਾਹ ਜੀ?
ਹਾਂਜੀ, ਇਹ ਵੀਰ ਜੀ ਦੂਸਰੇ ਸੂਏ ਵਾਸਤੇ ਚੱਲਣ ਦੀ ਐ ਟਾਈਮ, ਦੂਸਰਾ ਸੂਆ ਇਹਦਾ।
ਠੀਕ ਆ,
ਹਾਂਜੀ, ਸੂਈ ਨੂੰ ਇਹਨੂੰ ਵੀ ਜੀ ਹੋਏ ਹੋਣਗੇ ਕੋਈ ਚਾਰ ਪੰਜ ਮਹੀਨੇ।
ਓਕੇ ਰਿਪੋਰਟ।
ਹਾਂਜੀ, ਇਸ ਕੱਟਾ ਇਹਦੇ ਮਗਰ ਹੈ ਵਿੱਚ ਨੀਲੀ ਦਾ।
ਕੱਟਾ ਇਹਦੇ ਕੋਲੇ ਆ। ਤੇ ਇਹ ਕਿਹੜੇ ਮਾਲੀ ਦੀ ਆ, ਜਿਵੇਂ ਤੂੰ ਪਹਿਲਾਂ ਗੱਲਾਂ ਬਾਤਾਂ ਆਪਣੀਆਂ?
ਇਹ ਵੀ ਜੀ ਜਿੱਥੋਂ ਆਪਾਂ ਲਈ ਆ, ਉਹ ਆਂਦੇ ਵੀ ਇਹ ਨੋਵਾ ਦੀ ਧੀ ਆ।
ਨੋਵਾ ਦੀ ਧੀ ਆ।
ਹਾਂਜੀ, ਜਿਹਦਾ ਸਰਕਾਰੀ ਸੀਮਨ ਹਜ਼ਾਰ ਰੁਪਏ ਦਾ, ਇਹ ਢਾਈ ਸੌ ਰੁਪਏ ਸਰਕਾਰੀ ਸੀਮਨ ਤੇ ਉਦਾਂ ਪ੍ਰਾਈਵੇਟ ਹਜ਼ਾਰ ਰੁਪਏ ਦਾ ਸੀਮਨ ਵਿਕਿਆ ਸੀ ਉਹਦਾ।
ਠੀਕ, ਸਰਕਾਰੀ ਸੀਮਨ ਨਾਭੇ ਵਾਲਾ। ਹਾਂ, ਬਹੁਤ ਚੰਗਾ ਮਾਲੀ ਆ।
ਉਹਦੀ ਧੀ ਬਹੁਤ ਚੰਗਾ, ਉਹਦੀ ਧੀ ਆ ਜੀ ਇਹ।
ਤੇ ਹੁਣ ਇਹ ਕਿੰਨੇ ਟਾਈਮ, ਪੰਜ ਚਾਰ ਮਹੀਨਿਆਂ ਦੀ ਸੂਈ ਆ ਤੇ ਗੱਬਣ ਗੁੱਬਣ
ਹਾਂਜੀ, ਗੱਭਣ ਵੀ ਜੀ ਇਹ ਪੰਤਾਲੀਆਂ ਦਿਨਾਂ ਦੀ ਆ।
ਆਪਾਂ ਹੱਥੀਂ ਟੀਕਾ ਲਵਾਇਆ।
ਆਪਦੇ ਹੱਥੀਂ ਟੀਕਾ ਭਰਾਇਆ ਉਦਾਂ ਆਪਾਂ।
ਹਾਂ,
ਤੇ ਇਹ ਵੀ ਜੀ ਤੁਸੀਂ ਲਾ ਲਓ ਵੀ ਉਹ ਤੋਂ ਬਾਅਦ ਰਿਪੀਟ ਹੀਟ 'ਚ ਨਹੀਂ ਆਈ ਵੀ ਜੇ ਉਹਨਾਂ ਨੇ।
ਬਾਬਾ ਮਿਹਰ ਕਰਦੇ ਗੁਰੂ ਰਾਮਦਾਸ ਤੇ ਮੈਂ ਗੱਭਣੀ ਆ, ਹਨਾ?
ਹਾਂ, ਗੱਭਣ ਹੀ ਆ ਮੈਂ। ਹਾਂ,
ਪੰਤਾਲੀ ਦਿਨ ਹੋ ਗਏ, ਨਹੀਂ ਤਾਂ ਇਹਨੇ ਬੋਲ ਪੈਣਾ ਸੀ ਇੱਕੀਆਂ ਦਿਨਾਂ ਬਾਅਦ।
ਇਹਨੇ ਬੋਲਣਾ ਤਾਂ ਵੀ ਜੀ ਨੇ ਬਾਈ ਦਿਨ ਹੀ ਬੋਲ ਪੈਣਾ ਸੀ।
ਹਾਂ, ਇੱਕੀਆਂ ਬਾਈਵੇਂ ਦਿਨ ਹਨਾ।
ਹਾਂ, ਇੱਕੀ ਬਾਈ ਦਿਨ ਰਿਪੀਟ 'ਚ ਹੋ ਜਾਂਦਾ।
ਤੇ ਦੁੱਧ ਕਿੰਨਾ ਸ਼ਾਹ ਜੀ ਹੁਣ?
ਦੁੱਧ ਵੀ ਜੀ ਹੁਣ ਇਸ ਵੇਲੇ ਜਿਹੜਾ ਮੌਕੇ ਤੇ ਆ ਟਾਈਮ ਆ, ਦੁੱਧ ਦਸ ਲੀਟਰ ਹੈ ਇਸ ਵੇਲੇ।
ਦਸ ਲੀਟਰ ਐਨ ਕੋਈ ਵੀ ਭੈਣ ਭਰਾ।
ਕੰਡੇ ਵਾਲਾ ਵੀ ਜੀ ਦੁੱਧ ਦੱਸੂ ਮੈਂ ਤੁਹਾਨੂੰ, ਕੰਡਾ ਆਪਣਾ ਆਹ ਪਿਆ।
ਅੱਛਾ, ਨਹੀਂ ਠੀਕ ਆ, ਇੱਕੋ ਮਿੰਟ ਸੱਜਣੋ।
ਹਾਂ, ਦੁੱਧ ਜਿਹੜਾ ਇੰਨਾ ਤੋੜ ਕੇ।
ਲਓ ਵੀ ਸੱਜਣੋ, ਬਾਈ ਨੇ ਕੰਡਾ ਚੱਕ ਲਿਆਂਦਾ, ਕਹਿੰਦਾ ਵੀ ਦਸ ਕਿਲੋ ਦੁੱਧ ਇਸ ਵੇਲੇ ਤੱਕੜੀ ਤੇ ਰੱਖਦੀ ਆ, ਹਨਾ?
ਹਾਂ ਹਾਂ, ਦੋਵੇਂ ਟਾਈਮ ਵੀਰ ਜੀ ਬਾ ਚੋ ਕੇ ਬਾਲਟੀ ਟੰਗ ਦੇ ਦੀ ਨਾਲ।
ਵੀ ਇਹ ਮੂੰਹ ਵਾਲਾ ਨਹੀਂਗਾ ਯਾਰ ਵੀ ਇਹਦੇ ਨਾਲ ਤੇ ਬੱਚੇ ਤੇ ਮਿਲਦੀ ਆ, ਵੀ ਐ ਨਹੀਂ ਹੈਗਾ ਵੀ ਕੋਈ ਭੈਣ ਭਰਾ ਲੈ ਜੂ ਤੇ ਕੋਈ ਲਾਂਭੇ ਵਾਲੀ ਗੱਲ ਨਹੀਂ।
ਹਾਂ, ਬੱਚੇ ਤੇ ਮਿਲਦੀ ਦੋਵੇਂ ਟਾਈਮ। ਨਹੀਂ ਨਹੀਂ ਵੀਰ ਜੀ, ਇਹੋ ਜਿਹਾ ਕੋਈ ਚੱਕਰ ਨਹੀਂ ਹੈ।
ਤੇ ਕੱਢ ਖਾਂ ਬਾਹਰ ਸ਼ਾਹ ਜੀ, ਇਹਦੇ ਕਰਾਈਏ ਦਰਸ਼ਨ ਆਪਣੇ ਪਿਆਰ ਕਰਨ ਵਾਲਿਆਂ ਨੂੰ, ਕਿਰਾਂ ਵੇਖੀਏ ਵੀ। ਲਓ ਵੀ ਸੱਜਣੋ, ਤੁਹਾਨੂੰ ਮੈਂ ਪਹਿਲਾਂ ਵੀ ਗੱਲ ਦੱਸੀ, ਥੋੜਾ ਜਿਹਾ ਇੱਥੇ ਹਨੇਰਾ ਜ਼ਰੂਰ ਆ, ਲਾਈਟ ਚਲੀ ਗਈ ਸੀ। ਤੇ ਬਾਕੀ ਨਾ ਮੈਂ ਤੁਹਾਡੀ ਬਾਹਰ ਐਨ ਤਸੱਲੀ ਕਰਾਉਂਗਾ, ਕਿਉਂਕਿ ਵਾਟ ਆਏ ਆ ਬਾਈ ਕੋਲੇ ਤੇ ਆਪਾਂ ਪੱਲੇ ਕੁਛ ਬਾਈ ਦੇ ਜ਼ਰੂਰ ਪਾਈਏ। ਵੇਖੋ ਕਿਆ ਬਾਤ ਸੱਜਣੋ, ਨੋਟ ਕਰ ਲਿਓ। ਵੈਸੇ ਮੈਂ ਤੁਹਾਨੂੰ ਮੋਬਾਈਲ ਤੇ ਵੀ ਵਿਖਾਊਂਗਾ ਕਮਾਲਾ ਵੀਰੇ। ਤੇ ਟਾਈਮ ਆ ਨਾ ਜਿਹੜਾ ਹਜੇ ਦੋ ਵੱਜਣ ਦਾ ਸਮਾਂ ਹੋਊਗਾ ਤੇ ਥੱਲਿਓ ਚੰਗੀ ਬਣੀ ਫਿਰਦੀ ਆ। ਬਾਕੀ ਮੇਰਾ ਐਸਟੀਮੇਟ ਆ ਸੱਜਣੋ, ਕੋਈ ਪੰਜ ਸੱਤ ਮਿੰਟ ਇੱਧਰ ਉੱਧਰ ਵੀ ਹੋ ਸਕਦੇ, ਮੈਂ ਤਸੱਲੀ ਤੁਹਾਡੀ ਕਰਾਊਂਗਾ। ਹਾਂ ਲੈ ਚੱਲ, ਲੈ ਚੱਲ ਵੀਰੇ, ਅੰਦਰ ਹੀ ਲੈ ਚੱਲ। ਵੇਖੋ ਸੱਜਣੋ, ਇੱਥੇ ਐਨ ਤੁਹਾਡੀ ਤਸੱਲੀ ਹੋ ਗਈ ਆ ਇੱਥੇ, ਕਿਉਂਕਿ ਬਾਹਰ ਬੂਰ ਤੁਹਾਨੂੰ ਚਲਾ ਕੇ ਵਿਖਾਈ ਹੈ ਨਾ। ਤੇ ਸੋਹਣਾ ਕੱਦ ਕਾਠ ਆ ਸੱਜਣੋ ਝੋਟੀ ਦਾ, ਤੇ ਸਾਰੀਆਂ ਨਿਸ਼ਾਨੀਆਂ ਜੇ ਮੰਨੀਏ ਤਾਂ ਕਵਰ ਕਰਦੀ ਆ। ਤੇ ਬਾਕੀ ਗੱਲ ਵੀਰ ਦੀ ਹੁਣ ਰੇਟ ਤੇ ਮੁੱਕਣੀ ਆ ਕਿ ਕੀ ਰੇਟ ਕਰਦਾ। ਵੀਰੇ ਇੱਕ ਤਾਂ ਟਾਈਮ ਵਿਖਾਈਏ ਆਪਾਂ, ਮੋਬਾਈਲ ਹੈਗਾ ਨਾ ਜੇਬ 'ਚ, ਵਿਖਾ ਮੇਰਾ ਭਰਾ, ਕਿਉਂਕਿ ਇਹਦੇ ਤੋਂ ਆਈਡੀਆ ਲਾ ਲੈਣਗੇ ਆਪਣੇ ਭੈਣਾਂ ਭਰਾ।
ਹਾਂਜੀ ਹੈਗਾ ਜੀ। ਵੀਰ ਜੀ, ਦੋ ਵੱਜ ਕੇ ਪੱਚੀ ਮਿੰਟ ਹੋਏ।
ਹਾਂ ਸੱਜਣੋ, ਦੋ ਵੱਜ ਕੇ ਮੈਂ ਤੁਹਾਨੂੰ ਦੱਸਿਆ ਸੀ ਵੀ ਪੰਜ ਦਸ ਮਿੰਟ ਇੱਧਰ ਉੱਧਰ ਹੋ ਸਕਦਾ ਸਮਾਂ, ਦੋ ਵੱਜ ਕੇ ਪੱਚੀ ਮਿੰਟ ਦਾ ਸਮਾਂ ਹੋ ਗਿਆ। ਤੇ ਵੀਰੇ ਇਹਦਾ ਕੀ ਰੇਟ ਰਹੂਗਾ,
ਰੇਟ ਵੀ ਜੀ ਇਹਦਾ ਪਝੱਤਰ ਹਜ਼ਾਰ ਰੁਪਈਆ।
ਕਿੰਨੇ ਦੀ ਛੱਡ ਦਈਏ ਮੇਰਾ ਭਰਾ?
ਵਿੱਚੋਂ ਵੀ ਤੁਸੀਂ ਕਰ।
ਕਰਦੇ ਐ ਪਹਿਲੀ ਵਾਰੀ ਮਿਲੇ ਆ ਤੇ ਐ ਅਗਲਾ ਕਵੇ ਬਾਈ ਯਾਰ ਮੱਝ ਭੇਜ ਦੇ ਮੇਰਾ ਭਰਾ ਤੇ ਪੈਸੇ ਤੇਰੇ ਖਾਤੇ ਜਾ ਗਏ,
ਹਾਂ ਨਾ ਵੀਰ ਜੀ, ਬਹੱਤਰ ਹਜ਼ਾਰ ਦੀ ਦੇ ਦਾਂਗੇ।
ਕੋਈ ਸ਼ੱਕ ਨਹੀਂ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਕੱਟਾ ਵੀ ਤੁਹਾਨੂੰ ਮੈਂ ਵਿਖਾਉਣਾ। ਤੇ ਤਿੰਨ ਹਜ਼ਾਰ ਰੁਪਈਆ ਬਾਈ ਨੇ ਮਾਣ ਕੀਤਾ ਤੁਹਾਡਾ ਹੋਰ। ਝੋਟੀ ਨਹੀਂ ਬਾਈ ਦੀ ਮਾੜੀ, ਤਾਜ਼ੀਆਂ ਜਿੰਨਾ ਦੁੱਧ ਆ।
ਵੀਰ ਜੀ, ਉਹਨਾਂ ਨੇ ਜਿੰਨਾ ਕੋ ਆਪਾਂ ਲਈ ਨਾ, ਉਹ ਆਂਦੇ ਭਾਵੇਂ ਡੋਪ ਟੈਸਟ ਕਰਾ ਲਿਓ ਇਹ।
ਅੱਛਾ, ਵੀ ਗਰੰਟੀ ਆ, ਪੱਕੇ ਕੰਮ ਅਗਲਿਆਂ ਦੇ,
ਹਾਂ, ਗਰੰਟੀ ਆ ਵੀ ਉਹਦੀ ਉਹਦੀ ਉਹ ਮਾਲੀ ਦੀ ਧੀ ਆ ਇਹ, ਨੋਵਾ ਦੇ ਨੋਵਾ ਹੀ ਆ।
ਵੀ ਨੋਵਾ ਤੇ ਨੋਵਾ ਹੀ ਆ। ਓਕੇ ਵੀਰੇ।
ਹਾਂਜੀ,
ਸੱਜਣੋ, ਇਹਦੇ ਕੋਲੇ ਜਿਹੜਾ ਚੱਲਦੀ ਮੈਂ ਸਕਰੀਨ ਤੇ ਆਪਾਂ ਵਿਖਾਈ ਨਾ, ਉਹਦਾ ਬੱਚਾ ਇਸੇ ਕੱਟੇ ਤੇ ਕਰਮਾਂ ਵਾਲੀ ਮਿਲਦੀ ਆ। ਕੱਟਾ ਵੀ ਨੀਲੀ ਰਾਵੀ ਦਾ। ਤੇ ਸਾਂਭਿਓ, ਚੰਗਾ ਮਾਲੀ ਕਿਸੇ ਟਾਈਮ ਇਹ ਵੀ ਕਰਮਾਂ ਵਾਲਾ ਬਣੂਗਾ। ਸੇਵਾ ਜ਼ਰੂਰ ਕਰਿਓ ਇਹਦੀ। ਧੰਨਵਾਦ। ਤੇ ਵੀਰੇ, ਅਗਲੀ ਮੈਂ ਆਪਣੀ ਦੀ ਕੀ ਡਿਟੇਲ ਆ?
ਇਹ ਵੀ ਜੀ ਦੂਸਰਾ ਸੂਆ ਚੱਲਣ ਦੀ ਆ ਇਸ ਟਾਈਮ, ਪ੍ਰੈਜ਼ੈਂਟ ਟਾਈਮ।
ਹਾਂ ਠੀਕ ਆ ਵੀਰੇ, ਦੂਜਾ ਸੂਆ,
ਹਾਂਜੀ, ਇਹ ਵੀ ਜੀ ਪੰਜਾਂ ਮਹੀਨੇ ਵਿੱਚ ਜੱਗ ਬਣਿਆ ਜੀ, ਚੈੱਕ ਪਾਸ।
ਚੈੱਕ ਪਾਸ। ਕਿਆ ਬਾਤ ਆ, ਤੋਕੜਾਂ ਮਈਆਂ ਦਾ ਖਜ਼ਾਨਾ ਲਿਆਇਆ ਲੱਭ ਕੇ।
ਛੇ ਛੇਵਾਂ ਮਹੀਨਾ ਲੱਗਾ ਇਹਨੂੰ, ਪੰਜ ਨੂੰ ਪੂਰੇ ਹੋ ਗਏ ਆ,
ਠੀਕ ਆ, ਪੰਜ ਪੂਰੇ ਹੋ ਕੇ ਛੇਵੇਂ ਚ ਵੜ ਗਈ।
ਛੇਵੇਂ ਚ ਵੜ ਗਈ ਆ। ਇਸ ਲਈ ਵੀ ਜੀ ਨੌਂ ਕਿਲੋ ਦੁੱਧ ਆ।
ਕੱਢ ਬਾਹਰ ਇਹਨੂੰ ਵੀ, ਚੰਗੀ ਆ ਮੈਂ ਤੇਰੀ ਸੱਜਣਾ। ਪੰਜ ਮਹੀਨਿਆਂ ਦੀ ਗੱਭਣ, ਛੇਵਾਂ ਲੱਗ ਗਿਆ ਤੇ ਸੱਜਣੋ ਨੌਂ ਕਿਲੋ ਦੁੱਧ ਹੁਣ ਵੀ। ਕਿਆ ਬਾਤ ਆ, ਸਿਰ ਮੂੰਹ ਬਹੁਤ ਸੋਹਣਾ ਸੱਜਣੋ, ਚੈੱਕ ਕਰੋ ਵੇਖੋ। ਤੇ ਬਾਕੀ ਅੱਛਾ, ਦੋਵੇਂ ਟਾਈਮ ਵੀਰ ਕਹਿੰਦਾ ਪਹਾੜੇ ਤੇ ਗਾਵਾਂ ਵਰਗੀ ਸੀਰਾ।
ਬਾਕੀ ਵੀ ਜੀ ਗਾਵਾਂ ਵਰਗੀ ਆ, ਦੋਵੇਂ ਟਾਈਮ ਪਹਾੜੇ ਦੇ।
ਸੱਜਣੋ, ਸੱਜਰ ਮੈਂ ਨੇ ਚੰਗਾ ਦੁੱਧ ਦਿੱਤਾ ਹੋਊਗਾ ਵਜੂਦ ਦੇ ਹਿਸਾਬ ਨਾਲ ਵੇਖੋ। ਤੇ ਬੱਚਾ ਤੇ ਤਾਂ ਹੈ ਨਹੀਂ ਨਾ ਪਹਾੜੇ ਤੇ?
ਨਹੀਂ, ਬੱਚਾ ਨਹੀਂ ਵੀਰ ਜੀ ਹੈਗਾ। ਪਹਾੜਾ ਵੀ ਜੀ ਪਾ ਲਈ ਤੇ ਛੱਡ ਕੇ ਖਲੋ ਜਾਂਦੀ ਆ, ਜਦੋਂ ਚੋਲੀ ਫੇਰ ਪਹਾੜਾ ਖਾਊਗੀ।
ਅੱਛਾ, ਕਿਆ ਬਾਤ ਆ, ਬਹੁਤ ਚੰਗੀ ਮੈਂ ਆ ਤੇਰੀ, ਮੋੜ ਲਿਆ ਯਾਰ। ਓਕੇ ਰਿਪੋਰਟ ਆ ਸੱਜਣੋ। ਤੋਕੜ ਗੱਬ ਚੈੱਕ ਪਾਸ ਆਪਣੀ ਕਰਾਈ ਆ ਹਨਾ, ਅਗਲਾ ਆਪਦੀ ਕਰਾ ਕੇ ਲੈ ਜੇ।
ਹਾਂਜੀ, ਆਪ ਵੀਰ ਜੀ ਜੇ ਕਿਨੇ ਵੀ ਆਪਣੀ ਗਰੰਟੀ ਤੇ ਕਰਨਾ, ਗਰੰਟੀ ਤੇ ਲਈ ਕੋਈ ਚੱਕਰ ਨਹੀਂ।
ਹਾਂ, ਆਪਣੇ ਕਰਾ ਕੇ ਠੰਡਾ ਠੰਡਾ ਟੀਕਾ ਵੀਰ ਦਾ ਲਵਾਇਆ।
ਲਵਾਇਆ ਲਵਾਇਆ।
ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ ਆ। ਲਓ ਵੀ ਸੱਜਣੋ, ਕਰੋ ਚੈੱਕ। ਇਸ ਵੇਲੇ ਨੌਂ ਕਿਲੋ ਦੁੱਧ ਹੁਣ ਵੀ ਆ, ਸੱਜਰਾਂ ਅਗਲਾ ਦੁੱਧ ਲਈ ਫਿਰਦੀ ਆ। ਪੰਜਾਂ ਮਹੀਨਿਆਂ ਦੀ ਹੋ ਕੇ ਛੇਵਾਂ ਲੱਗ ਗਿਆ। ਤੇ ਹੁਣ ਰੇਟ ਪੁੱਛਦੇ ਆ ਬਾਈ ਤੋਂ ਆਪਾਂ, ਇਹਦਾ ਰੇਟ ਕੀ ਰਹੂਗਾ ਵੀਰੇ? ਇਹਦਾ ਰੇਟ ਕੀ ਰਹੂਗਾ ਫਿਰ ਇਸ ਮਹਿੰ ਦਾ ਆਪਣੀ ਦਾ?
ਇਹ ਵੀ ਜੀ ਦੋ ਘੱਟ ਸੱਤਰ ਦੀ ਦੇ ਦਾਂਗੇ, ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੀ। ਤੇ ਉਹਦੇ ਚੋਂ ਕੋਈ ਪਿਆਰ ਮੁਹੱਬਤ ਕਰ ਦਈਏ ਲੈਂਦੇ ਪੰਜਾਬ ਵਾਲਾ ਹੈ?
ਥੋੜਾ ਬਹੁਤਾ ਵਿੱਚ ਮਾਨਤਾਨ ਕਰ ਲਾਂਗੇ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ। ਹਾਂ ਨਾ, ਹਾਂਜੀ, ਪੈਂਹਠ ਹਜ਼ਾਰ।
ਅੱਛਾ, ਪੈਂਹਠ ਹਜ਼ਾਰ ਦੀ। ਹੁਣ ਤਾਂ ਐਂ ਕਹਿ ਦਈਏ ਵੀ ਲੁੱਟ ਲਓ ਮੇਲਾ ਹਨਾ, ਕਰ ਦਿਓ ਇਹਨੂੰ ਵਿਹਲਾ।
ਮੈਂ ਨਾ ਵੀ ਜੀ ਦੋ ਨੰਬਰ ਵਾਲਾ ਮੁੱਲ ਆਖੀਦਾ ਵਾ, ਦੋ ਨੰਬਰ ਨੂੰ ਕਹਿਣ ਨੂੰ ਜੀ ਨਹੀਂ ਕਰਦਾ ਮਾਰਾ ਵੀ।
ਹਾਂ, ਪੈਂਹਠ ਹਜ਼ਾਰ ਦੀ, ਪੰਜਾਂ ਮਹੀਨਿਆਂ ਦੀ ਗੱਭਣ, ਨੌਂ ਕਿਲੋ ਦੁੱਧ ਵੀ ਕਰਮਾਂ ਵਾਲੀ ਕੋਲੇ, ਹੀਰਾ ਝੋਟੀ ਰਹੂਗੀ।
ਹਾਂਜੀ, ਤੇ ਐ ਐ ਵੀ ਜੀ ਇਹ ਨਹੀਂ ਵੀ ਲੱਤ ਮਾਰ ਕੇ ਪਰਾਂ ਹੋ ਜੂਗੀ ਇਹ,
ਵੀ ਐ ਨਹੀਂ ਕੋਈ ਚੂਣ ਆ ਗਿਆ ਤੇ ਇਹ ਕਹੂਗੀ ਵੀ ਮੈਂ ਨਹੀਂ ਚਵਾਉਂਦੀ।
ਮੈਂ ਨਹੀਂ ਮਿਲਣਾ,
ਹਾਂ, ਇਹ ਐ ਕਹੂਗੀ ਵੀ ਚੋ ਕੇ ਪਾਸੇ ਹੋ, ਬਾਲਟੀ ਚੱਕ।
ਕਿਉਂਕਿ ਆ ਮਸਾ ਅੱਠ ਲੋ ਪਾ ਕੇ ਨਾ ਕੁਝ ਥੱਲੇ ਬਹਿ ਜਾਈਦਾ ਵਾ ਤੇ ਉਹ ਉਹ ਹੀ ਨਹੀਂ ਖਾਣਾ ਇਹਨੇ।
ਹਾਂ,
ਇਹਨੇ ਕਹਿਣਾ ਚੋਲਾ ਤੇ ਫੇਰ ਖਾ ਲੂਗੀ।
ਐਡੀ ਸਿਆਣੀ ਹੈ। ਓਕੇ ਓਕੇ ਓਕੇ।
ਹਾਂ,
ਵੇਖੋ ਸੱਜਣੋ, ਥਾਲੇ ਦੀ ਕੁਆਲਿਟੀ ਐਵੇਂ ਨਹੀਂ, ਦੁੱਧ ਨੌਂ ਕਿਲੋ ਹੁਣ ਵੀ।
ਇਹਦੀ ਵੀ ਜੀ ਢਾਈ ਕਿਲੋ ਗਾੜ ਇਹਦੀ ਹੋਊਗੀ ਅਗਲੇ ਥਣਾਂ ਦੀ, ਦੋ ਦੋ ਕਿਲੋ ਗਾੜ ਇਹਦੀ ਹੋਊਗੀ ਮੈਂ ਦੀ।
ਅੱਛਾ, ਕਿਆ ਬਾਤ ਆ, ਚੰਗੇ ਪਸ਼ੂ ਆ ਤੇਰੇ ਕੋਲੇ।
ਹਾਂ, ਦੋਵੇਂ ਪਹੂ ਵੀ ਜੀ ਨਗੀਨਾ ਹੀ ਆ।
ਨਹੀਂ ਠੀਕ ਹੈ। ਨਗੀਨਾ ਹੀ ਆ, ਕੋਈ ਸ਼ੱਕ ਨਹੀਂ। ਰੇਟ ਵੀ ਜਾਇਜ਼ ਆ ਪੈਂਹਠ ਹਜ਼ਾਰ ਚੋਂ ਹਨਾ ਮੌਕੇ ਤੇ।
ਹਾਂਜੀ ਹਾਂਜੀ। ਰੇਟ ਵੀ ਜੀ ਆਪਣਾ ਤਾਂ ਸਿੱਧੀ ਗੱਲ ਦੱਸਾਂ ਵੀ ਕਈ ਵੀਰਾਂ ਦੇ ਵੀ ਥੋੜਾ ਮਾਰਜਨ ਰੱਖ ਕੇ ਨਹੀਂ ਕੋਈ ਮਾਲ ਦਿੰਦਾ, ਪਰ ਆਪਣਾ ਵੀ ਜੀ ਮਾਰਜਨ ਥੋੜਾ ਹੁੰਦਾ।
ਹਾਂ
ਆਪਾਂ ਹੁਣ ਪੰਜ ਪਹੂ ਵੀਡੀਓ ਦੇ ਵਿੱਚ ਪਾਏ ਨਾ, ਆਪਾਂ ਨੂੰ ਜ਼ਿਆਦਾ ਨਹੀਂ ਆ, ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਡੰਗਰ ਮਗਰ ਲੱਭ ਗਿਆ, ਇੰਨਾ ਹੀ ਬੜਾ।
ਠੀਕ ਆ। ਹਾਂ ਧੰਨਵਾਦ ਰੱਬ ਦਾ ਹਨਾ, ਗੁਰੂ ਰਾਮਦਾਸ ਮਹਾਰਾਜ ਚੰਗੇ ਥਾਂ ਲਵਾਵੇ ਹਨਾ।
ਹਾਂਜੀ, ਇੰਨਾ ਹੀ ਸ਼ੁਕਰ ਆ। ਹਾਂ, ਕਿਉਂ ਵੀ ਰਾਜ ਬੰਦਾ ਨਹੀਂ ਵੀ ਜੀ ਰੱਖ ਸਕਦਾ, ਭਾਵੇਂ ਕਿਸੇ ਨੂੰ ਲੱਖ ਮਿਲ ਜੇ, ਕਿਸੇ ਨੂੰ ਡੇਢ ਲੱਖ ਮਿਲ ਜੇ।
ਨਹੀਂ ਰਹਿ ਸਕਦਾ ਕਿਉਂਕਿ ਗਾਂ ਵਾਲੇ ਭੈਣ ਭਰਾ ਨੂੰ ਵੀ ਜੇ ਮਾਰਤਾ ਆਪਾਂ ਗਾਂ ਆਉਣਾ ਨਹੀਂ ਕਿਸੇ ਨੇ ਹਨਾ।
ਹਾਂ ਹਾਂਜੀ, ਆਪਾਂ ਨੂੰ ਜਾਇਜ਼ ਮਿਲੀ, ਆਪਾਂ ਗਾਂ ਜਾਇਜ਼ ਦੇ ਦਾਂਗੇ।
ਧੰਨਵਾਦ।
ਹਾਂਜੀ।
ਤੇ ਅੱਗੇ ਵੀਰੇ ਇੱਕ ਆ ਆ ਗਈ ਚੰਗੇ ਕੱਦ ਕਾਠ ਜਿਹਦੀ, ਇਹਨੂੰ ਵੀ ਲਈਏ ਹਾਂ ਬਾਹਰ ਕੱਢ ਕੇ।
ਇਹ ਵੀ ਜੀ ਮੋਹਰਾ ਨਸਲ ਦੀ ਆ ਗਈ ਜੀ।
ਹਾਂ ਇਹਦਾ ਐ ਜਿਵੇਂ ਹਰਿਆਣੇ ਹੁਰਿਆਣੇ ਲਿਆਇਆ ਕੋਈ।
ਇਹ ਵੀ ਜੀ ਆਈ ਪਿੱਛੋਂ ਦੇ ਹਰਿਆਣੇ ਚੋਂ ਹੀ ਆ, ਉਧਰ ਦੀ ਆ ਮੈਂ, ਪਰ ਇੱਧਰ ਦੇ ਆਪਣੇ ਕੇ ਇੱਕ ਨਖਸਮੇ ਕੋ ਚਲ ਗਈ।
ਠੀਕ ਆ। ਹਾਂ ਬਸ ਇਹਨਾਂ ਕਿਸੇ ਨੇ ਸਾਂਭੀ ਨਹੀਂ ਹਨਾ।
ਹਾਂ, ਇਹ ਨਖਸਮੇ ਬੰਦੇ ਕੋ ਚਲ ਗਈ। ਮੈਂ ਮੈਂ ਪਰ ਮੈਂ ਜਿਹਦਾ ਕੱਦ ਬੁੱਤ ਨਾ ਮੈਂ ਦਾ।
ਮੈਂ ਬੜੀ ਚੋਟੀ ਦੀ ਸੀ। ਹਾਂ ਬੋਤੇ ਜਿੱਡੀ ਆ।
ਹਾਂ,
ਤੇ ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਵੀ ਜੀ ਇਹ ਸਾਢੇ ਤਿੰਨਾਂ ਮਹੀਨੇ ਦੀ ਗੱਭਣ,
ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਤੇ ਦੁੱਧ ਕਿੰਨਾ ਭਰਾ ਜੀ?
ਦੁੱਧ ਵੀ ਜੀ ਇਹ ਸੱਤ ਕਿਲੋ।
ਸੱਤ ਕਿਲੋ ਦੁੱਧ ਹੈ।
ਹਾਂ,
ਨਹੀਂ ਠੀਕ ਹੈ, ਇਹ ਵੀ ਚੈੱਕ ਚੁੱਕ ਕਰਾ ਕੇ ਠੰਡਾ ਟੀਕਾ ਲਵਾਇਆ।
ਆਪਣੀਆਂ ਵੀ ਜੀ ਗਰੰਟੀਆਂ ਵਾ।
ਹਾਂ
ਬਾਕੀ ਜਿਹੜਾ ਕੋਈ ਵੀਰ ਭਰਾ ਦਾ ਸੌਦਾ ਕਰ ਲੇ, ਸਾਈ ਕਰ ਲੇ
ਆ ਯਾਰ ਉਹ ਤਾਂ ਆਪਦੇ ਕਰ ਸਕਦਾ ਤਸੱਲੀ।
ਤੇ ਡਾਕਟਰ ਲਿਆ ਕੇ ਆਪਦੀ ਤਸੱਲੀ ਕਰਾ ਲੇ।
ਨਹੀਂ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ,
ਤੇ ਬਾਈ ਕੱਦ ਕਾਠ ਸੱਜਣੋ ਬਹੁਤ ਚੰਗਾ ਮੈਂ ਦਾ, ਤੇ ਜਿਵੇਂ ਬਾਈ ਨੇ ਪਹਿਲਾਂ ਦੱਸਿਆ ਨਾ ਵੀ ਥੋੜੀ ਸਾਂਭਣ ਵਾਲੀਓ ਕੱਚਾ ਵੱਜ ਗਿਆ, ਤੇ ਬਾਕੀ ਓਕੇ ਰਿਪੋਰਟ ਆ। ਚਮੜੀ ਪਤਲੀ ਦੀ ਆ ਜਮਾਂ ਹੀ ਵੇਖੋ।
ਦੁੱਧ ਵਾਲੀ ਮੈਂ ਆ ਵੀਰ ਜੀ
ਤੇ ਹੁਣ ਇਹਦੇ ਕੋਲੇ ਦੁੱਧ ਕਿੰਨਾ ਵੀਰੇ?
ਸੱਤ ਕਿਲੋ ਦੁੱਧ ਦੇ ਵੀਰ ਜੀ ਇਸ।
ਸੱਤ ਕਿਲੋ ਦੁੱਧ ਸੱਜਣੋ ਹੁਣ ਵੀ ਆ, ਹੋਊਗਾ ਵੀ ਖੁੱਲਾ, ਕਿਉਂਕਿ ਮੇਰਾ ਮਨ ਕਹਿੰਦਾ ਵੀਰੇ ਇਹਦੀ ਕੋਈ ਸਾਂਭ ਕਰ ਲੇ ਤੇ ਦੁੱਧ ਹੁਣ ਵੀ ਵੱਧ ਸਕਦੀ ਆ ਕਿਲੋ ਦੋ ਕਿਲੋ ਹਨਾ।
ਮੈਂ ਨਾ ਵੀਰ ਜੀ ਜਿੱਦਾਂ ਦਾ ਕੱਦ ਬੁੱਤ ਹੈ ਨਾ, ਜਿੰਨਾ ਮਈਆਂ ਦੇ ਉਹਨਾਂ ਦੇ ਮਾਸ ਹੈ ਨਾ, ਉਹਨਾਂ ਮਾਸ ਐ ਮੈਂ ਤੇ ਹੋ ਜੇ, ਤੇ ਇਹ ਮੈਂ ਹੁਣ ਦਸ ਕਿਲੋ ਦੁੱਧ ਭਰ ਦੂੰ।
ਹਾਂ ਦੇ ਦੂਗੀ ਯਾਰ, ਕੋਈ ਸ਼ੱਕ ਨਹੀਂ ਹਨਾ।
ਹਾਂ, ਕੋਈ ਸ਼ੱਕ ਨਹੀਂ ਆ। ਇਹ ਵੀਰ ਜੀ ਮੇਰੇ ਤੋਂ ਆਈ ਆ ਨੂੰ ਥੋੜੇ ਦਿਨ ਹੋਏ ਇਹਨੂੰ, ਯਾਦ ਬਹੁਤ ਹੈ, ਮੇਰੇ ਤੋਂ ਆਈ ਨੂੰ ਥੋੜੇ ਦਿਨ ਹੋਏ ਆ।
ਜਾਤ ਬਹੁਤ ਆ ਮੈਂ ਤੇ,
ਤੇ ਤੁਸੀਂ ਲਾ ਲਓ ਵੀਰ ਜੀ, ਜਦੋਂ ਮੈਂ ਉੱਥੋਂ ਚੋ ਕੇ ਲਿਆਇਆ, ਮੈਂ ਡੇਢ ਕਿਲੋ ਚੋ ਕੇ ਲਿਆਇਆ ਉਹਦੇ ਘਰੋਂ।
ਦੁੱਧ ਦੁੱਧ ਵਾਲੀ ਨਾੜ ਵੇਖ ਆਉਂਦੀ ਇਹਦੇ ਅਮਰੀਕਨ ਗਾਂ ਵਾਂਗੂ। ਕਿਆ ਬਾਤ, ਮੈਂ ਤੁਹਾਨੂੰ ਦੱਸਿਆ ਮੈਂ ਨੇ ਦੁੱਧ ਵੱਧ ਜਾਣਾ।
ਮੇਰੇ ਤੋਂ ਅੱਜ ਚੌਥਾ ਪੰਜਵਾਂ ਦਿਨ ਹੋਇਆ ਇਹਨੂੰ ਆਈ ਨੂੰ, ਪੰਜਵਾਂ ਛੇਵਾਂ ਦਿਨ।
ਠੀਕ ਆ।
ਹਾਂ,
ਤੇ ਇਹਦਾ ਰੇਟ ਕੀ ਰਹੂਗਾ?
ਰੇਟ ਵੀਰ ਜੀ ਇਹਦਾ ਬਾਹਠ ਹਜ਼ਾਰ ਰੁਪਈਆ,
ਕਿੰਨੇ ਦੀ ਦੇਵਾਂਗੇ ਮੇਰਾ ਭਰਾ? ਲਿੱਸੀ ਆ ਥੋੜੀ ਜਿਹੀ, ਦੇ ਦਈਏ ਜਾਇਜ਼ ਜੀ।
ਇਹ ਸੱਠ ਦੀ ਦੇ ਦਾਂਗੇ,
ਹੋਰ ਵੀ ਕਰ ਦਈਏ ਮੌਕੇ ਤੇ ਛੋਟ ਛੱਪਾ ਜਿਹਾ ਕਰਦੇ, ਬਾਹਲਾ ਨਹੀਂ ਕਹਿੰਦਾ ਤੈਨੂੰ। ਲਹਿੰਦੇ ਪੰਜਾਬ ਵਾਲਾ ਪਹਿਲੀ ਵਾਰੀ ਮਿਲੇ ਆ, ਮੁੜ ਕੇ ਤਾਂ ਪਟਾਕੇ ਪਾਈ ਚੱਲੀ।
ਦੋ ਘੱਟ ਸੱਠ ਦੀ ਦੇ ਦਾਂਗੇ, ਦੋ ਅਠਵੰਜਾ ਹਜ਼ਾਰ।
ਦੋ ਘੱਟ ਸੱਠ ਦੀ, ਅਠਵੰਜਾ ਹਜ਼ਾਰ ਦੀ। ਲਓ ਵੀ ਸੱਜਣੋ
ਬਾਕੀ ਮੈਂ ਇਹਦਾ ਕੱਦ ਵੇਖ ਲਓ ਜੀ, ਮੇਰਾ ਪੰਜ ਫੁੱਟ ਪੰਜ ਫੁੱਟ ਅੱਠ ਇੰਚ ਕੱਦ ਆ ਮੇਰਾ।
ਯਾਰ, ਜਿਹੜਾ ਬੰਦਾ ਸਾਂਭ ਗਿਆ ਤੇ ਜੇ ਚੰਗੀ ਸਾਂਭ ਗਿਆ ਤੇ ਚੰਗੇ ਰੁਪਈਏ ਵੀ ਰਲਾਜੂ।
ਮੈਂ ਨਾ ਵੀਰ ਜੀ ਇਹ ਲਾਟਰੀ ਆ।
ਹਾਂ ਮੈਂ ਜੇ ਕੋਈ ਭਰਾ ਚੰਗੀ ਸਾਂਭਦਾ ਨਾ ਸੱਜਣੋ, ਜਿੱਡਾ ਕੱਦ ਕਾਠ ਸਵਾ ਲੱਖ ਰੁਪਈਆ ਦਾ ਵੱਟ ਤੋਂ ਚੱਕ ਲਿਆ ਜੋ, ਮੰਗ ਕੇ ਡੇਢ ਤੇ ਸਵਾ ਦੀ ਜਿਵੇਂ ਮਰਜ਼ੀ ਵੇਚ ਲਿਓ।
ਹਾਂਜੀ, ਮੈਂ ਜਿੱਥੋਂ ਮਰਜ਼ੀ ਵੀਰ ਜੀ ਵੇਖੀ ਮੈਂ
ਬਹੁਤ ਚੰਗੀ ਮੈਂ ਆ, ਪੈਠ ਪੁੱਠ ਪੁੜੇ ਦੀ ਨਾ ਬੜੀ ਵੱਡੀ ਆ ਬਾਈ।
ਬਸ ਫਿੱਕੀ ਫਿੱਕੀ ਆ।
ਜਦੋਂ ਰਾਸ਼ਨ ਚੜ ਗਿਆ ਰਾਜੀ ਤਾਂ ਹੋ ਜੂ।
ਹੋ ਜੂ ਹੋ ਜੂ ਚਾਰੂ ਬੜੀ ਵੀਰ ਜੀ।
ਹਾਂ, ਚੋਣ ਚਾਣ ਇੱਕ ਨੰਬਰ ਆ ਨਾ।
ਵੀਰ ਜੀ, ਮੈਂ ਤੁਹਾਨੂੰ ਦੱਸਣਾ ਵੀ ਡੇਢ ਕਿਲੋ ਦੁੱਧ ਚੋ ਕੇ ਲਿਆਇਆ ਮੇਰੇ ਘਰੋਂ, ਤੇ ਇਹਨੇ ਆਪਣੇ ਘਰੇ ਆ ਕੇ ਮੂੰਹ ਨਹੀਂ ਚੁੱਕਿਆ ਕਰਮ ਵਾਲੀ ਨੇ।
ਠੀਕ ਆ। ਤੇ ਮੈਂ ਕਿਹਾ ਚੋਣ ਚਾਣ ਤਾਂ ਇੱਕ ਨੰਬਰ ਨਾ, ਥਣਾ ਥੁਣਾ ਲੰਗੋ ਓਕੇ ਆ।
ਗਾੜ ਨਾ ਗਾੜ ਆਊਗੀ ਵੀਰ ਜੀ, ਪਛਾੜ ਨਾ ਪਛਾੜ ਆਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਤੇ ਇਹਨੂੰ ਚੋਣਾ ਕਿਵੇਂ ਆ?
ਇਹ ਇੱਕ ਟਾਈਮ ਲੈਂਦੀ ਜੀ ਟੀਕਾ, ਇੱਕ ਟਾਈਮ ਉਹਦੀ ਜੀ ਪਹਾੜੇ ਦੇ।
ਹਾਂ, ਨਹੀਂ ਸਿਆਣੀ ਗੱਲ ਆ, ਦੱਸਣਾ ਚਾਹੀਦਾ ਹਨਾ।
ਹਾਂਜੀ,
ਤੇ ਗਾਂ ਦੀ ਕੀ ਡਿਟੇਲ ਆ? ਡੱਬੀ ਜੀ ਦਾ ਬੜਾ ਪ੍ਰਿੰਟ ਪ੍ਰਿੰਟ ਚੰਗਾ ਬੰਨੀ ਬੈਠਾ।
ਪ੍ਰਿੰਟ ਵੀ ਜੀ ਇਹ ਪਹਿਲਾਂ ਵੱਛੀ ਏ, ਪਲੂਣ ਆ।
ਅੱਛਾ, ਪਲੂਣ ਹੀ ਬੜਾ ਕੱਦ ਕਾਠ ਇਹਦਾ ਕਰਮ ਵਾਲੀ ਦਾ।
ਹਾਂਜੀ, ਇਹ ਥੱਲੇ ਵਿੱਚ ਦੁੱਧ ਨੈਟ ਹੋਊਗਾ ਐਟਮ ਗਿਆਰਾਂ ਕਿਲੋ।
ਤੇ ਅੱਛਾ, ਇਹ ਕਿਵੇਂ ਵੀ ਬੱਚਾ ਬੁੱਚਾ ਇਹਦਾ?
ਹਾਂਜੀ, ਬੱਚਾ ਵੀ ਜੀ ਇਹਦਾ ਮਰ ਗਿਆ ਏ।
ਅੱਛਾ, ਸੂਈ ਕਿੰਨੇ ਚਿਰ ਦੀ ਆ?
ਹਾਂ, ਇਹਨੂੰ ਸੂਈ ਨੂੰ ਵੀ ਜੀ ਮਹੀਨੇ ਦੇ ਉੱਤੇ ਦਿਨ ਹੋ ਗਏ ਹੋਣਗੇ, ਤੇ ਤੁਸੀਂ ਲਾ ਲਓ ਇਹਨੂੰ ਬੱਤੀ ਪੈਂਤੀ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ।
ਤੇ ਹੁਣ ਦੁੱਧ ਇਹਦੇ ਕੋਲੇ ਬੱਤੀ ਪੈਂਤੀ ਦਿਨ ਹੋ ਗਏ,
ਹਾਂ, ਪੈਂਤੀ ਦਿਨ ਹੋ ਗਏ ਯਾਰ। ਇਹਨੂੰ ਅੱਜ ਸਤਾਰਾਂ, ਇਹਨੂੰ ਸੋਲਾਂ ਇਹ ਸੋਲਾਂ ਦਿਨ ਹੋਏ ਨੇ ਵੀਰ ਜੀ ਨੂੰ ਟੀਕਾ ਭਰਾਈ ਨੂੰ, ਆ ਆਪਣੇ ਹੱਥੀਂ ਭਰਾਇਆ ਵੀਰ ਜੀ ਆਪਾਂ।
ਟੀਕਾ ਵੀ ਭਰਾਤਾ ਜੀ। ਤੇ ਹੁਣ ਦੁੱਧ ਇਹਦੇ ਕੋਲੇ ਕਿੰਨਾ?
ਹੁਣ ਗਿਆਰਾਂ ਕਿਲੋ ਦੁੱਧ ਹੈ ਥੱਲੇ। ਦੁੱਧ ਦੇ ਥੱਲੇ ਵੀ ਤੇਰਾਂ ਚੌਦਾਂ ਕਿਲੋ ਹੀ, ਪਰ ਜਦੋਂ ਦਾ ਟੀਕਾ ਭਰਾਇਆ ਥੋੜਾ ਜਿਹਾ ਵੰਡ ਕਢਾਇਆ ਕਰਕੇ ਤੇ।
ਕੱਢ ਬਾਹਰ ਇਹਨੂੰ। ਠੀਕ ਆ। ਯਾਰ ਵੈੜ ਬਹੁਤ ਚੰਗੀ ਹੈ, ਚੰਗਾ ਦੁੱਧ ਦੇਣਾ ਚਾਹੀਦਾ ਇਹਨੂੰ ਹਨਾ।
ਹਾਂਜੀ, ਹੁਣ ਵੀ ਗਿਆਰਾਂ ਕਿਲੋ ਦੁੱਧ ਹੋਊਗਾ ਥੱਲੇ।
ਗਿਆਰਾਂ ਕਿਲੋ।
ਹਾਂਜੀ
ਨਹੀਂ ਠੀਕ ਆ, ਬਾਕੀ ਤੇਰਾ ਕੰਡਾ ਵੀ ਕੋਲੇ ਹੀ ਆ, ਵੀ ਐ ਨਹੀਂ ਹੈਗਾ ਵੀ ਕੰਡਾ ਚੱਕਣਾ ਪਊ ਕਿਸੇ ਨੂੰ,
ਹਾਂਜੀ, ਦੁੱਧ ਝਾਗ ਵਾਲਾ ਨਹੀਂ ਵੀ ਜੀ ਦੁੱਧ ਦੱਸਦੇ, ਝਾਗ ਵਾਲਾ ਤੇ ਫਿਰ ਸੋਲਾਂ ਕਿਲੋ ਹੀ ਹੋ ਜਾਂਦਾ।
ਵੀ ਜਿਹੜਾ ਤੱਕੜੀ ਦੇ ਰੱਖ ਦਿੰਦੀ ਉਹ ਆ।
ਉਹ ਆ ਵੀਰ ਜੀ।
ਨਹੀਂ ਠੀਕ ਆ,
ਹਾਂਜੀ,
ਓਕੇ ਆ। ਗੱਲਾਂ ਬਾਤਾਂ ਤੋਂ ਸੱਜਣੋ ਬਾਕੀ ਬੰਦੇ ਦਾ ਪਤਾ ਲੱਗ ਜਾਂਦਾ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਗੱਲਾਂ ਬਾਤਾਂ ਮੈਨੂੰ ਸਹੀ ਲੱਗੀਆਂ ਵੀਰ ਦੀਆਂ।
ਬਾਕੀ ਵੀ ਜੀ ਕੋਈ ਸ਼ੱਕ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਆ। ਥਣ ਚਵਾਈ ਵਾਲਾ,
ਤੇ ਗਾੜ ਗਾੜ ਨਾ ਗਾੜ ਆਊਗੀ, ਪਛਾੜ ਨਾ ਪਛਾੜ ਆਊਗੀ।
ਚਵਾਈ ਵਾਲਾ ਥਣ ਲੱਗਾ ਹਨਾ, ਐ ਨਹੀਂ ਹੈਗਾ ਭਾਵੇਂ ਗਵਾਂਢੀਆਂ ਘਰੇ ਲਿਜਾ ਕੇ ਚੂਲਿਓ।
ਮੈਂ ਨਾ ਜਿੱਥੇ ਮਰਜ਼ੀ ਵੀਰ ਜੀ ਨੂੰ ਖਿਲਾਰ ਕੇ ਚਲੋ।
ਹੈ
ਮੈਂ ਨਾ ਗਲੀ 'ਚ ਖਿਲਾਰ ਕੇ ਚੋਂਦੇ ਆਪਾਂ ਤੇ।
ਕਿਆ ਬਾਤ ਆ, ਗਵਾਂਢੀਆਂ ਘਰੇ ਤਾਂ ਫਿਰ ਵੀ ਖੁਰਲੀ ਹੋਊ ਹਨਾ, ਤੇ ਬਿਨਾਂ ਖੁਰਲੀ ਤੋਂ ਹੀ ਵੇਖੋ ਸੱਜਣੋ ਕਿਆ ਬਾਤ ਆ, ਜਿਉਂਦੀ ਰਵੇ ਕਰਮਾਂ ਵਾਲੀ।
ਹਾਂਜੀ
ਤੇ ਨਹੀਂ ਠੀਕ ਆ, ਗਿਆਰਾਂ ਕਿਲੋ ਦੁੱਧ ਹੁਣ ਕੰਡੇ ਵਾਲਾ ਹੈ।
ਹਾਂਜੀ,
ਠੀਕ ਆ ਭਰਾ ਜੀ, ਠੀਕ ਆ। ਲੈ ਚੱਲ ਵੀਰੇ ਇਹਨੂੰ ਅੰਦਰ। ਵਹਿੜੀ ਚੰਗੀ ਆ, ਬਾਕੀ ਟੀਕਾ ਵੀ ਲੱਗ ਗਿਆ ਹਨਾ। ਤੇ ਜੇ ਗਾਂ ਨੂੰ ਗੱਭਣ ਗੁੱਭਣ ਕਿਤੇ ਮਾਲਕ ਦੀ ਕਿਰਪਾ ਨਾ ਹੋ ਗਈ, ਰਹਿ ਗਈ ਟੀਕੇ ਇਸੇ ਤੇ,
ਲੋਕ ਵੀ ਜੇ ਆਪਾਂ ਨੂੰ ਮੇਰੇ ਹਿਸਾਬ ਨਾਲ ਜੀ ਰਿਪੀਟ ਹੋਣ ਦਾ ਕੰਮ ਨਹੀਂ ਹੈਗਾ, ਬਾਕੀ ਚਲੋ
ਤਾਂ ਉਹ ਪਰਮਾਤਮਾ ਨੂੰ ਪਤਾ ਹਨਾ।
ਪਰਮਾਤਮਾ ਨੂੰ ਪਤਾ।
ਤੇ ਬਾਕੀ ਜੇ ਵੀਰੇ ਗੱਭਣ ਹੋ ਗਈ ਕਿਸੇ ਭੈਣ ਭਰਾ ਦੇ ਕਰਮਾਂ ਨੂੰ, ਤੇ ਵਾਰੇ ਨਿਆਰੇ ਵੀ ਕਰ ਜੂ ਹਨਾ।
ਹਾਂਜੀ, ਕਰ ਜੂ ਕਰ ਜੂ, ਬਹੁਤ ਚੰਗੀ ਅੱਛੀ ਹੈ,
ਜਿੰਨੇ ਰੁਪਈਏ ਮੰਗ ਲੂਗਾ ਅਗਲਾ ਉਨੇ ਉਹਦੇ ਖਰੇ ਕਰ ਜੂਗੀ।
ਖਰੇ ਕਰ ਦੂਗੀ ਇਹ।
ਕਿੰਨੇ ਦੀ ਦੇਵਾਂਗੇ ਆਪਾਂ ਵੀ ਪਹਿਲਾਂ ਵੇਖ ਲਈਏ ਕਿੰਨੇ ਦੀ ਦੇਈਏ ਐਤਕੀ।
ਆਪਾਂ ਵੀ ਜੀ ਇਹ ਦੇ ਦਾਂਗੇ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ, ਉਹਦੇ ਚੋਂ ਕੋਈ?
ਹਾਂਜੀ, ਉਹ 'ਚ ਥੋੜਾ ਬਹੁਤਾ ਮਾਣ ਆਪਣਾ ਕਰ ਦਾਂਗੇ।
ਅੱਛਾ, ਤੀਹ ਤੋਂ ਬਾਹਰ ਹੀ ਦੇਣੀ ਆ।
ਹਾਂਜੀ, ਹਾਂ, ਤੀਹ ਤੋਂ ਬਾਅਦ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਹਟ। ਹਾਂਜੀ,
ਤੇ ਆਹ ਗਾਂ ਦੀ ਕੀ ਡਿਟੇਲ ਆ?
ਇਹ ਵੀ ਜੀ ਤੋਕੜ ਗੱਭਣ ਆ ਗਈ ਏ।
ਇਹ ਵੀ ਚੈੱਕ ਪਾਸ ਆ?
ਇਹ ਚੈੱਕ ਪਾਸ ਨਹੀਂ, ਚੈੱਕ ਕਰਾਉਣ ਵਾਲੀ ਆ, ਪਰ ਇਹ ਨਾ ਇੱਥੇ ਬਿਮਾਰਾਂ ਕੋਲ ਹੀ ਗਾਂ ਏ, ਤੇ ਇਹਨੂੰ ਆਪਾਂ ਨੂੰ ਹੋ ਗਿਆ ਜੇ ਰੱਬ ਦਾ ਭਲਾ ਕਰੇ ਢਾਈ ਮਹੀਨੇ ਦੇ ਉੱਪਰ ਹੀ ਹੋ ਗਿਆ ਟਾਈਮ ਇਹਨੂੰ।
ਹਾਂਜੀ, ਇਹਨੂੰ ਟੀਕੇ ਲੱਗੇ ਨੂੰ ਚੈੱਕ ਹੁੰਦੀ ਆ।
ਹਾਂ, ਤੇ ਮੈਂ ਤੁਹਾਡੇ ਹਾਂ ਤੇ ਜਿਹੜਾ ਇਹਨੂੰ ਤੁਹਾਡੇ ਆਉਣ ਤੋਂ ਪਹਿਲਾਂ ਉਹਦਾ ਮੈਂ ਚੈੱਕ ਕਰਾਉਣ ਲੱਗਾ ਹਾਂ, ਪਰ ਥੋੜਾ ਡਾਕਟਰ ਕੰਮ ਲੇਟ ਹੋ ਗਿਆ।
ਕੱਢ ਕੇ ਲੈ ਚੱਲ ਬਾਹਰ ਇਹਨੂੰ। ਠੀਕ ਆ, ਚਲੋ ਕੋਈ ਨਹੀਂ।
ਹਾਂਜੀ,
ਮੰਨ ਲਾ ਵੀ ਆਪਾਂ ਦੱਸ ਦਿੰਨੇ, ਜੇ ਕੋਈ ਭੈਣ ਭਰਾ ਸੌਦਾ ਕਰਦਾ ਤਾਂ ਚੈੱਕ ਕਰਾ ਸਕਦਾ ਹਨਾ, ਵੀ ਗੱਬਣ ਦਾ ਰੇਟ ਅਲੱਗ ਕਰ ਦਿਆਂਗੇ, ਜੇ ਵਿਹਲੀ ਨਿਕਲਦੀ ਫਿਰ ਉਸ ਹਿਸਾਬ ਨਾਲ ਦੇ ਦਿਆਂਗੇ।
ਚੈੱਕ ਕਰਾ ਕੇ ਦੇ ਦਾਂਗੇ, ਚੈੱਕ ਕਰਾ ਕੇ ਦੇ ਦਾਂਗੇ। ਹਾਂਜੀ, ਹੋਰ ਹਿਸਾਬ ਨਾਲ ਦੇ ਦਾਂਗੇ।
ਨਹੀਂ ਠੀਕ ਆ, ਓਕੇ ਆ।
ਹਾਂਜੀ,
ਤੇ ਇਹਦੇ ਥੱਲੇ ਦੁੱਧ ਹੋਣਾ ਜਿਹੜਾ
ਦੁੱਧ ਵੀ ਜੀ ਇਹਦੇ ਥੱਲੇ ਆਈਟਮ ਨੌ ਤੋਂ ਦਸ ਲੀਟਰ ਦੇ ਵਿੱਚ ਵਿੱਚ ਆ।
ਨੌ ਤੋਂ ਦਸ ਦੁੱਧ ਹੈਗਾ।
ਹਾਂ, ਚਵਾਈ ਚੰਗੀ ਵੀ ਜੀ।
ਥਣ ਥੁਣ ਚੰਗਾ, ਚਵਾਈ ਚੂਈ ਚੰਗੀ ਹੋਊਗੀ।
ਇਹ 'ਚ ਥੋੜਾ ਜਿਹਾ ਇੱਕ ਨੁਕਸ ਹੈਗਾ, ਉਹ ਤੁਹਾਨੂੰ ਦੱਸ ਦਿੰਦੇ ਆ।
ਹਾਂਜੀ ਵੀਰੇ, ਦੱਸਣਾ ਚਾਹੀਦਾ।
ਇਹ ਨਾ ਪਰਲੇ ਥਾਂ ਚ ਅਗਲੇ ਚ ਐਚ ਉਹ ਚ ਜੀ ਪੰਜ ਸੱਤ ਧਾਰਾਂ ਦਾ ਫਰਕ ਆ।
ਹਾਂਜੀ ਹਾਂ, ਨਹੀਂ ਸਿਆਣੀ ਗੱਲ ਆ ਵੀਰੇ, ਕੋਈ ਆ ਕੇ ਆਪਾਂ ਨੂੰ ਕਹਿ ਜੇ ਨਾ ਫਿਰ ਸਵਾਦ ਨਹੀਂ ਆਉਂਦਾ।
ਐ ਥਾਂ ਚ ਨਾ ਵੀ ਜੀ ਪਰਲੇ ਨਾਲੋਂ ਪਰਲੇ ਥਾਂ ਚਕਾ ਹੈਗੀ ਹੈ ਨਾ, ਇਹਦੇ ਵਿੱਚ ਵੀ ਪੰਜ ਸੱਤ ਧਾਰਾਂ ਘੱਟ ਆ।
ਹਾਂ, ਇਹਦੀ ਥੋੜੀ ਜਿਹੀ ਚਕਾ ਹੈਗੀ ਆ। ਹਾਂ ਕੋਈ ਗੱਲ ਨਹੀਂ, ਦੱਸਿਆ ਆਪਾਂ।
ਹਾਂ, ਦੱਸ ਕੇ ਦੇਣੀ ਚੀਜ਼ ਜਿਹੜੀ।
ਨਹੀਂ ਸਿਆਣੀ ਗੱਲ ਆ, ਧੰਨਵਾਦ ਆ, ਧੰਨਵਾਦ ਆ ਤੇਰਾ ਵੀ ਭਰਾ ਜੀ।
ਹਾਂਜੀ,
ਨਹੀਂ ਨਿੱਕੀਆਂ ਮੋਟੀਆਂ ਗੱਲਾਂ ਕਈ ਬੰਦੇ ਦੱਸਦੇ ਨਹੀਂ,
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਜਿਹੜੀ ਕੱਲੀ।
ਫਿਰ ਮਿਲਦੇ ਵੀ ਲੰਮਾ ਹੀ ਰਵਾਂਗੇ ਨਾ, ਪਿਆਰ ਵੀ ਐਂ ਬਣਿਆ ਰਹੂ।
ਹਾਂਜੀ ਵੀਰ ਜੀ, ਹਾਂ, ਜਿਹੜੀ ਚੀਜ਼ ਦਵਾਂਗੇ ਜੀ
ਸੱਜਣੋ ਤੋਰ ਤਾਰ ਚੰਗੀ ਆ, ਕੋਈ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਵੀਰੇ, ਹਜ਼ਾਰ ਦੋ ਹਜ਼ਾਰ ਦਾ ਜਿਹਨੇ ਲੈਣੀ ਉਹਨੇ ਐਵੇਂ ਵੀ ਲੈ ਲੈਣੀ ਆ।
ਵੀਰ ਜੀ ਦੱਸਾਂ ਗੱਲ ਕਿ ਕੋਈ ਵੀਰ ਭਰਾ ਦੂਰੋਂ ਚੱਲ ਕੇ ਆਉਂਦਾ ਨਾ, ਇੱਥੇ ਆ ਕੇ ਗਾਲਾਂ ਕੱਢੂ, ਸਾਰੀ ਗੱਲ ਨਿਆਣੇ ਨਾਲ ਦਾ ਜਾਊ ਵੀ ਤੂੜੀ ਵਾਲੇ ਨੇ ਸਾਨੂੰ ਫੇਰਾ ਪਵਾਇਆ ਹੈ, ਵੀ ਪਹਿਲਾਂ ਦੱਸ ਦਿੰਦਾ ਸਾਨੂੰ।
ਹਾਂ ਬਿਲਕੁਲ, ਫੇਰਾ ਪਾਇਆ, ਸਿਆਣੀ ਗੱਲ ਆ।
ਹਾਂਜੀ
ਲਓ ਵੀ ਸੱਜਣੋ, ਤੋਰ ਚੰਗੀ ਆ ਵੈੜ ਦੀ ਤੇ ਢਾਈ ਮਹੀਨਿਆਂ ਦੀ ਗੱਭਣ ਬਾਈ ਚੈੱਕ ਕਹਿੰਦਾ ਕਰਾ ਕੇ ਦੇਊਂਗਾ, ਉਦੋਂ ਉਹ ਰੇਟ ਹੋਊਗਾ, ਤੇ ਜੇ ਵਿਹਲੀ ਨਿਕਲ ਗਈ ਤਾਂ ਕਹਿੰਦਾ ਫਿਰ ਆਪਾਂ ਯਾਰ ਹੋਰ ਹਿਸਾਬ ਕਿਤਾਬ ਨਾਲ ਦੇ ਦਿਆਂਗੇ।
ਹਾਂਜੀ, ਉਹਦਾ ਵੀ ਜੀ ਇਹ ਲੱਛਣ ਹੀ ਲੱਗਦੇ ਆ, ਮੈਂ ਗਾਂ ਗੱਭਣਿਆ ਮੈਂ ਵੀ ਆਪਣੇ ਹੱਥੀਂ ਕੋਈ ਟੀਕਾ ਕੋਈ ਮਾਤਾ ਨੇ ਚੋਈ ਆ, ਇਹ ਸੂਆ ਇੱਕ।
ਠੀਕ ਆ, ਓਕੇ ਓਕੇ ਓਕੇ।
ਹਾਂ, ਪੀਲੇ ਸਰ
ਤੇ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ ਹੁਣ?
ਇਹ ਵੀ ਜੀ ਹੁਣ ਆਪਾਂ ਦੇ ਦਾਂਗੇ,
ਜੇ ਤਾਂ ਗੱਭਣ ਚੈੱਕ ਕਰਾ ਕੇ ਦਿੰਦਾ ਤਾਂ ਕਿੰਨੇ ਦੀ ਦੇਵਾਂਗੇ?
ਜੇ ਚੈੱਕ ਜੇ ਚੈੱਕ ਗੱਭਣ ਨਿਕਲ ਆਈ ਫੇਰ ਤੇ ਦੇ ਦਾਂਗੇ ਵੀ ਜੀ ਇਹ ਬਾਈ ਹਜ਼ਾਰ ਦੀ।
ਹਾਂਜੀ ਠੀਕ ਆ, ਰੇਟ ਜਾਇਜ਼ ਆ।
ਹਾਂ, ਜੇ ਨਿਕਲ ਆਈ ਖਾਲੀ ਫਿਰ ਵਿੱਚ ਥੋੜਾ ਬਹੁਤਾ ਕਰ ਦਾਂਗੇ।
ਹਾਂ ਕਰ ਦਿਆਂਗੇ ਫਿਰ, ਵੀਹ ਤੋਂ ਥੱਲੇ ਦੇ ਦਿਆਂਗੇ, ਉੱਨੀ ਦੀ ਦੇ ਦਿਆਂਗੇ ਹਨਾ।
ਹਾਂ ਹਾਂ, ਫਿਰ ਦੇ ਦਾਂਗੇ।
ਇੰਨਾ ਕੀ ਫਰਕ ਪਊ ਹੁਣ, ਜੇ ਬਾਹਲਾ ਤਾਂ ਨਹੀਂ ਪੈਂਦਾ ਹਨਾ, ਦੁੱਧ ਨੌ ਦਸ ਕਿਲੋ ਆ।
ਹਾਂ ਹਾਂ, ਇੰਨਾ ਹੀ ਫਰਕ ਪਊ। ਹਾਂਜੀ ਹਾਂ, ਦੁੱਧ ਦੇ ਥੱਲੇ ਵੀ ਨੌ ਦਸ ਕਿਲੋ ਦੁੱਧ ਹੈਗਾ ਪੱਕਾ ਥੱਲੇ ਦੇ।
ਨਹੀਂ ਠੀਕ ਆ ਸ਼ਾਹ ਜੀ।
ਹਾਂ, ਬਾਕੀ ਚੋ ਚੌਂ ਚਾਂ ਲੱਗਿਆ ਨਹੀਂ ਇਹਦਾ ਕੋਈ ਵੀ ਵੀਰ ਜੀ ਲੱਤ ਛਾੜ ਵਾਲਾ ਕੰਮ ਹੈਗਾ ਇਹ।
ਲਓ ਵੀ ਸੱਜਣੋ, ਹਾਂ ਵੀ ਨਿਆਣਾ ਪਾਵੇ ਜਾਂ ਕੋਈ ਨਾ ਪਾਵੇ ਢੰਗਾ ਹਨਾ।
ਹਾਂ, ਐ ਨਹੀਂ ਵੀਰ ਜੀ ਪਾਉਂਦੇ, ਕੋਈ ਵੀਰ ਨੇ ਜਿਹਨੇ ਖੜਨੀ ਉਹ ਭਾਵੇਂ ਪਾ ਲੇ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ, ਧੰਨਵਾਦ ਆ, ਤੇਰੀਆਂ ਗੱਲਾਂ ਬਾਤਾਂ ਘੈਂਟ ਲੱਗੀਆਂ ਤੇ ਪ੍ਰਮਾਤਮਾ ਮਿਹਰ ਕਰੇ ਐਂ ਆਪਣਾ ਮੇਲ ਬਣਾਈ ਰੱਖੇ।
ਹਾਂਜੀ ਹਾਂਜੀ ਹਾਂਜੀ।
ਸੱਜਣੋ ਇਹ ਸੀਗੇ ਪਸ਼ੂ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਚਾਟੀ ਪਿੰਡ ਬਾਈ ਦੇ ਕੋਲੇ ਨਾ ਫਾਟਕ ਆ, ਉੱਥੇ ਆ ਕੇ ਕਰਿਓ ਗੱਲਬਾਤ, ਨੰਬਰ ਸਕਰੀਨ ਤੇ ਲਾਵਾਂਗੇ। ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਰਵਾਂਗੇ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ। ਨੋਵਾ ਦੀ ਝੋਟੀ ਆ ਬਾਈ ਕੋਲੇ, ਬਾਹਲੀ ਚੰਗੀ ਆ ਸੱਜਣੋ, ਰੇਟ ਬਾਈ ਦੇ ਮੈਨੂੰ ਜਾਇਜ਼ ਲੱਗੇ, ਬਾਕੀ ਦਾ ਸੱਜਣੋ ਪੈਸੇ ਤੁਸੀਂ ਲਾਉਣੇ ਆ, ਤੁਸੀਂ ਦੱਸਣਾ, ਮੈਂ ਤਾਂ ਹੁਣ ਕਹਿ ਹੀ ਦਿੱਤੀ ਆ ਗੱਲ ਇਹ। ਓਕੇ ਰਿਪੋਰਟ ਆ। ਧੰਨਵਾਦ ਆ ਸੱਜਣੋ ਸਾਰੇ ਭੈਣਾਂ ਭਰਾਵਾਂ।